ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਫੋਲੋ ਜ਼ਰੂਰ ਕਰਿਓ। ਇੱਕ ਵਾਰੀ ਜੰਗਲ ਦੇ ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਰਹਿੰਦੇ ਨੇ, ਪੰਛੀ ਰਹਿੰਦੇ ਨੇ, ਸ਼ੇਰ, ਬਾਂਦਰ, ਕੁੱਤਾ, ਜੰਗਲੀ ਕੁੱਤੇ ਤੇ ਹੋਰ ਅਨੇਕਾਂ ਪ੍ਰਕਾਰ ਦੇ ਜਾਨਵਰ ਨੇ। ਹੁਣ ਬਾਂਦਰ ਕਹਿੰਦੇ ਸੱਪ ਨੂੰ ਬੜਾ ਸਮਝਾਇਆ ਕਰੇ ਵੀ ਤੂੰ ਸਿੱਧਾ ਤੁਰਿਆ ਕਰ, ਤੁਹਾਨੂੰ ਪਤਾ ਵੀ ਸੱਪ ਹੈ ਜਿਹੜਾ ਵਲ ਪਾ ਕੇ ਤੁਰਦਾ। ਉਹ ਸੱਪ ਕਹਿਣ ਲੱਗਾ, ਮੈਂ ਤਾਂ ਇਦਾਂ ਹੀ ਤੁਰਦਾ। ਬਾਂਦਰ ਕਹਿੰਦਾ ਵੀ ਨਹੀਂ, ਸਿੱਧਾ ਤੁਰਿਆ ਕਰ, ਮਾੜੀ ਗੱਲ ਹੈ ਜਿਹੜਾ ਕੋਈ ਵਿੰਗਾ ਟੇਢਾ ਤੁਰਦਾ, ਤੂੰ ਸਿੱਧਾ ਤੁਰਿਆ ਕਰ। ਹੁਣ ਸੱਪ ਨੇ ਬੜੀ ਵਾਰੀ ਸੱਪ ਨੂੰ ਬੜੀ ਵਾਰੀ ਸਮਝਾਇਆ ਬਾਂਦਰ ਨੇ। ਹੁਣ ਇੱਕ ਦਿਨ ਕੀ ਹੋਇਆ, ਜੰਗਲ ਦੇ ਵਿੱਚ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨ ਹਫੜਾ ਦਫੜੀ ਮੱਚ ਗਈ। ਆਪ ਆਪਣੇ ਰਾਹ, ਜਿੱਧਰ ਵੀ ਰਾਹ ਮਿਲਿਆ ਪੰਛੀਆਂ ਨੂੰ, ਜਾਨਵਰਾਂ ਨੂੰ ਭੱਜੇ ਜਾਂਦੇ ਨੇ। ਤੇ ਜਿਹੜਾ ਸੱਪ ਸੀ ਉਹ ਵਿੰਗ ਪਾਉਣ ਦੇ ਨਾਲ ਟਾਈਮ ਜ਼ਿਆਦਾ ਲੈ ਗਿਆ। ਤੁਹਾਨੂੰ ਪਤਾ ਜਿਹੜਾ ਸੱਪ ਹੈ ਫਿਰ ਹੌਲੀ ਸਪੀਡ ਹੁੰਦੀ ਹੈ ਸੱਪ ਦੀ। ਹੁਣ ਟਾਈਮ ਜ਼ਿਆਦਾ ਕਾਰਨ ਸੱਪ ਹੈ ਜਿਹੜਾ ਮੱਚ ਕੇ ਅੱਗ ਦੇ ਵਿੱਚ ਸਵਾਹ ਹੋ ਗਿਆ। ਹੁਣ ਤਿੰਨ ਚਾਰ ਦਿਨਾਂ ਬਾਅਦ ਜੰਗਲ ਦੇ ਸਾਰੇ ਪੰਛੀ ਵਾਪਸ ਆਏ, ਵੇਖਦੇ ਨੇ ਜਿੰਨੇ ਵੀ ਜਾਨਵਰ ਸੀ, ਪੰਛੀ ਸੀ, ਵਾਪਸ ਆਏ, ਆ ਕੇ ਵੇਖਦੇ ਨੇ। ਕੀ ਵੇਖਦਾ ਬਾਂਦਰ? ਹੁਣ ਸੱਪ ਦੀ ਜਿਹੜੀ ਮੱਚੇ ਦੀ ਬਾਡੀ ਦੀ ਸਵਾਹ ਸੀ, ਵੇਖ ਕੇ ਹੱਸ ਪਿਆ। ਬਾਂਦਰ ਹੱਸ ਕੇ ਕਹਿਣ ਲੱਗਾ, ਹੁਣ ਕੀ ਫਾਇਦਾ ਸਿੱਧੇ ਹੋਣ ਦਾ, ਜੇ ਪਹਿਲੇ ਹੀ ਸਿੱਧਾ ਹੋ ਕੇ ਤੁਰ ਲੈਂਦਾ ਤਾਂ ਅੱਜ ਜਾਨ ਨਾ ਬਚ ਜਾਂਦੀ। ਇਸ ਕਰਕੇ ਦੁਨੀਆ ਤੇ ਬਹੁਤ ਲੋਕ ਇਦਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਵੱਡਾ ਸਮਝਦੇ ਨੇ ਤੇ ਆਪਣੀ ਹੈਂਡ ਨਹੀਂ ਛੱਡਦੇ, ਆਪਣੀ ਔਕੜ ਨਹੀਂ ਛੱਡਦੇ। ਇੱਕ ਨਾ ਇੱਕ ਦਿਨ ਉਹਨਾਂ ਨੂੰ ਸਿੱਧੇ ਹੋਣਾ ਪੈਂਦਾ। ਇਸ ਕਰਕੇ ਜੇ ਪਹਿਲਾਂ ਹੀ ਸੁਧਰ ਜਾਓ, ਆਪਣੀਆਂ ਗਲਤੀਆਂ ਸੁਧਾਰ ਲਓ। ਜੇ ਹੁਣੀ ਕਹਿੰਦੇ ਆਪਣੀਆਂ ਗਲਤੀਆਂ ਦੇ ਪਰਦੇ ਪਾ ਲਓ, ਸਿੱਧੇ ਹੋ ਜਾਓ, ਕਹਿਣ ਦਾ ਭਾਵ ਕਿ ਪਾਪ ਕਮਾਉਣੇ ਛੱਡ ਦੋ, ਮੰਦੇ ਕਰਮ ਛੱਡ ਦੋ, ਤਾਂ ਫਿਰ ਕਹਿੰਦੇ ਸੱਪ ਦੀ ਤਰ੍ਹਾਂ ਫਿਰ ਕਹਿੰਦੇ ਤੁਸੀਂ ਵੀ ਆਪਣੀ ਜਾਨ ਬਚਾ ਸਕਦੇ ਹੋ। ਹੁਣ ਇਸੇ ਕਰਕੇ ਦੁਨੀਆ ਤੇ ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹੜਾ ਸਿੱਧਾ ਨਾ ਹੋਏ। ਇੱਕ ਨਾ ਇੱਕ ਦਿਨ ਉਹਨੂੰ ਸੁਧਰਨਾ ਪੈਂਦਾ, ਅੱਜ ਨਹੀਂ ਤਾਂ ਕੱਲ੍ਹ ਨਹੀਂ। ਇਸ ਕਰਕੇ ਵਕਤ ਆਉਣ ਤੋਂ ਪਹਿਲਾਂ ਹੀ ਪਹਿਲਾਂ ਸੁਧਰ ਜਾਓ। ਜੇ ਸੁਧਰਿਆ ਜਾਂਦਾ ਨਹੀਂ ਤਾਂ ਫਿਰ ਇਹ ਵਕਤ ਦੁਬਾਰਾ ਨਹੀਂ ਮਿਲਣਾ, ਇਹ ਜਨਮ ਦੁਬਾਰਾ ਨਹੀਂ ਮਿਲਣਾ। ਇਸ ਕਰਕੇ ਉਸ ਅਕਾਲ ਪੁਰਖ ਦੀ ਬੰਦਗੀ ਕਰੀਏ, ਨਾਮ ਨਾਲ ਜੁੜ ਗਈਏ, ਦਸਵੰਧ ਕੱਢੀਏ, ਸਭ ਨਾਲ ਮਿਲ ਕੇ ਰਹੀਏ, ਸਭ ਦਾ ਸਤਿਕਾਰ ਕਰੀਏ। ਜਿਉਂਦੇ ਵਸਦੇ ਰਹੋ, ਰੱਬ ਰਾਖਾ। ਸਤਿ।